ਹਾਂਜੀ, ਮਲਕੀਤ ਸਿੰਘ ਟਿਵਾਣਾ ਸਾਹਿਬ ਬੈਠੇ ਹੋਏ ਨੇ। ਇਸ ਸਮੇਂ ਦੇਖ ਸਕਦੇ ਹੋ ਭਾਨਾ ਸਿੱਧੂ ਜੀ ਪਹੁੰਚੇ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਆਪਾਂ ਗੱਲ ਹਾਂਜੀ ਆਪਣੇ ਨਾਲ ਅੱਜ ਹੈਗੇ ਨੇ ਭਾਨਾ ਸਿੱਧੂ ਸਾਹਿਬ ਆ, ਜੋ ਕਿ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਅੱਗੇ ਵੀ ਕੰਮ ਕੀਤੇ ਨੇ ਇਹਨਾਂ ਨੇ। ਜਿਹੜੇ ਕੰਮ ਕੀਤੇ ਨੇ ਹੋਰ ਕੋਈ ਨਹੀਂ ਕਰ ਸਕਦਾ ਹੈਗਾ। ਅਤੇ ਅੱਜ ਦੇ ਜਿਹੜੇ ਨੌਜਵਾਨ ਨੇ ਉਹ ਇੱਥੇ ਤੱਕ ਖੜ੍ਹੇ ਨੇ ਇਹਨਾਂ ਦੇ ਨਾਲ, ਕਹਿੰਦੇ ਨੇ ਵੀ ਅੱਗੇ ਵਾਲਾ ਜਿਹੜਾ ਮੁੱਖ ਮੰਤਰੀ ਹੋਊਗਾ ਤਾਂ ਭਾਨਾ ਸਿੱਧੂ ਹੋਣਗੇ ਜੀ। ਆਜੋ ਵੀਰ ਜੀ, ਫਿਰ ਅੱਗੇ ਆਜੋ ਮਾੜੇ, ਤੁਸੀਂ ਵੀ ਨਾਲ ਗੱਲਾਂ ਇੱਕ ਦੋ ਕਰ ਸਕਦੇ ਹੋ। ਜਿਹੜਾ ਵੀ ਵੀਰ ਕੋਈ ਗੱਲ ਕਰਨੀ ਚਾਹੁੰਦਾ ਅੱਗੇ ਆ ਸਕਦਾ ਸਾਡੇ ਨਾਲ। ਇਹ ਬਾਈ ਕਰਨਜੋਤ ਵੈਲਫੇਅਰ ਕਲੱਬ ਦੇ ਪ੍ਰਧਾਨ ਨੇ, ਜੋ ਕਿ ਪਿੰਡ ਟੌਹੜੇ ਤੋਂ, ਅਤੇ ਇਹਨਾਂ ਦੇ ਉਪਰਾਲੇ ਦੇ ਨਾਲ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਮੌਕੇ 'ਤੇ ਪਹੁੰਚੇ ਨੇ ਅੱਜ ਭਾਨਾ ਸਿੱਧੂ ਜੀ। ਹਾਂਜੀ ਭਾਨਾ ਸਿੱਧੂ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਬਹੁਤ ਵਧੀਆ। ਦੇਖੋ, ਨੌਜਵਾਨਾਂ ਵੱਲੋਂ ਬਹੁਤ ਚੰਗਾ ਉਪਰਾਲਾ ਕੀਤਾ ਗਿਆ ਬਾਈ।
ਹਾਂਜੀ।
ਤੇ ਅਸੀਂ ਤਾਂ ਧੰਨਵਾਦ ਕਰਦੇ ਹਾਂ। ਦੇਖੋ, ਜਿਹੜਾ ਖੂਨਦਾਨ ਦੇ ਕੈਂਪ ਦੀ ਆਪਾਂ ਗੱਲ ਕਰੀਏ, ਅੱਜ ਅਸੀਂ ਗੱਲ ਕਰੀਏ ਬਿਮਾਰੀਆਂ ਬਹੁਤ ਹੋ ਗਈਆਂ, ਖੂਨ ਦੀ ਬਹੁਤ ਵੱਡੀ ਲੋੜ ਹੈ।
ਹੂੰ ਹੂੰ
ਸਭ ਤੋਂ ਵੱਡਾ ਦਾਨ ਹੈ ਜਿਹਨੇ ਆਪਦਾ ਅੰਦਰੋਂ ਖੂਨ ਕੱਢ ਕੇ ਦੇ ਦਿੱਤਾ ਕਿਸੇ ਮਰੀਜ਼ ਨੂੰ, ਕਿਸੇ ਐਕਸੀਡੈਂਟ ਵਾਲੇ ਨੂੰ, ਅਤੇ ਬਹੁਤ ਵੱਡਾ ਦਾਨ ਹੈ। ਨੌਜਵਾਨਾਂ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ। ਬਹੁਤ ਇਤਿਹਾਸਕ ਪਿੰਡ ਹੈ, ਸਰਦਾਰ ਟੌਹੜਾ ਸਾਹਿਬ ਦਾ ਪਿੰਡ ਹੈ, ਜਿਨ੍ਹਾਂ ਨੇ ਕਿ ਪੰਥ ਦੀ, ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕਰੀ ਹੈ।
ਹਾਂਜੀ ਹਾਂਜੀ।
ਲੰਮਾ ਸਮਾਂ ਕਮੈ ਪ੍ਰਧਾਨ ਵੀ ਰਹੇ ਨੇ ਸ਼੍ਰੋਮਣੀ ਕਮੇਟੀ ਦੇ, ਅਤੇ ਇਸ ਕਰਕੇ ਉਸ ਪਿੰਡ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤਾਂ ਅਸੀਂ ਭਾਗਾਂ ਵਾਲੇ ਹਾਂ। ਬਾਕੀ ਰਹੀ ਗੱਲ ਨੌਜਵਾਨਾਂ ਦੀ, ਨੌਜਵਾਨ ਇਸ ਤੋਂ ਚੰਗੇ ਉਪਰਾਲੇ ਕਰ ਰਹੇ ਨੇ, ਹੋਰ ਵੀ ਬਹੁਤ ਚੰਗੇ। ਅੱਜ ਇਕੱਲਾ ਖੂਨ ਦਾ ਨਹੀਂ ਲਾਇਆ ਗਿਆ, ਨਾਲ ਦਰੱਖਤ ਵੰਡਣ ਦਾ ਵੀ ਜਿਹੜਾ ਇਹਨਾਂ ਨੇ ਕਿ ਇੱਕ ਪ੍ਰੋਗਰਾਮ ਕੀਤਾ ਗਿਆ, ਉਹ ਵੀ ਬਹੁਤ ਚੰਗਾ ਪ੍ਰੋਗਰਾਮ ਹੈ। ਇਸ ਕਰਕੇ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ, ਮਾਣ ਬਖਸ਼ਿਆ। ਸਾਰੇ ਹੀ ਸਰਦਾਰ ਸੀਨੀਅਰ ਇੱਥੇ ਬੈਠੇ ਨੇਗੇ, ਸਾਡੇ ਬਾਪੂ ਜੀ ਬੈਠੇ ਨੇਗੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਜਿਹੇ ਉਪਰਾਲੇ ਹੋਣੇ ਚਾਹੀਦੇ ਨੇ, ਪਿੰਡਾਂ ਦੇ ਵਿੱਚ ਏਕਤਾ ਹੋਣੀ ਚਾਹੀਦੀ ਹੈ, ਨੌਜਵਾਨਾਂ ਦੀ ਏਕਤਾ ਹੋਣੀ ਬੜੀ ਜ਼ਰੂਰੀ ਹੈ। ਪਿੰਡਾਂ ਦੇ ਵਿੱਚ ਨਹੀਂ ਤਾਂ ਜ਼ਿਆਦਾਤਰ ਜਿਹੜਾ ਪਾਰਟੀਆਂ ਬਾਜ਼ੀਆਂ ਕਰਕੇ ਨਾ ਕੋਈ ਕੈਂਪ ਲਾ ਸਕਦਾ, ਨਾ ਕੋਈ ਟੂਰਨਾਮੈਂਟ ਲਾ ਸਕਦਾ। ਬਾਕੀ ਜ਼ਿਆਦਾਤਰ ਜਵਾਨੀ ਬਾਹਰ ਨੂੰ ਜਾ ਰਹੀ ਹੈ। ਇਹ ਵੀ ਪੰਜਾਬ ਦਾ ਬਹੁਤ ਵੱਡਾ ਦੁੱਖ ਹੈ ਕਿ ਪਿੰਡਾਂ ਦੇ ਵਿੱਚ ਸਾਡੇ ਨੌਜਵਾਨ ਰਹਿ ਹੀ ਨਹੀਂ ਗਏ। ਇੱਥੇ ਵੱਡੀ ਪੱਧਰ ਦੇ ਵਿੱਚ ਨੌਜਵਾਨ ਦੇਖੇ ਗਏ ਨੇਗੇ। ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਸੱਥਾਂ ਖਾਲੀ ਹੋ ਗਈਆਂ, ਗਰਾਊਂਡ ਖਾਲੀ ਹੋ ਗਏ, ਜਿੰਮਾਂ ਖਾਲੀ ਹੋ ਗਈਆਂ, ਨੌਜਵਾਨ ਪੰਜਾਬ ਦਾ ਰਹਿ ਹੀ ਨਹੀਂ ਗਿਆ। ਉਹ ਚੰਗੀ ਗੱਲ ਹੈ। ਜੇਕਰ ਮੈਂ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਜੇ ਤੁਸੀਂ ਪੰਜਾਬ ਦੇ ਵਿੱਚ ਰਹੋਗੇ ਤਾਂ ਹੀ ਕੋਈ ਟੂਰਨਾਮੈਂਟ ਕਰਾ ਸਕਦੇ ਹੋ, ਤਾਂ ਹੀ ਕੋਈ ਜਿਹੜਾ ਕਿ ਕੈਂਪ ਲਵਾ ਸਕਦੇ ਹੋ। ਇਹੀ ਇਹ ਇੱਥੇ ਰਹਿਣਾ ਬੜਾ ਜ਼ਰੂਰੀ ਆ। ਨੌਜਵਾਨ ਆਪਦੇ ਪਿੰਡ ਛੱਡ ਕੇ, ਆਪਦਾ ਪੰਜਾਬ ਛੱਡ ਕੇ ਨਾ ਜਵਾ ਨਾ ਜਾਣ। ਇਹ ਮੇਰੀ ਵੱਡੀ ਲੜਾਈ ਆ, ਦੋ ਸਾਲ ਹੋ ਗਏ ਲੜਾਈ ਆਪਾਂ ਨੂੰ ਲੜਦਿਆਂ ਨੂੰ ਪੰਜਾਬ ਦੇ ਵਿੱਚ, ਕਿ ਸਾਡੇ ਕਾਲਜ ਖਾਲ ਖਾਲੀ ਹੋਈ ਜਾਂਦੇ ਨੇਗੇ ਅਤੇ ਵੱਡੇ ਮਗਰਮੱਛਾਂ ਨਾਲ ਆਪਾਂ ਇਸ ਚੀਜ਼ ਦੇ ਕਰਕੇ ਟੱਕਰ ਲੈਤੀ ਹੈ।
ਅੱਜ ਤੱਕ ਮੈਨੂੰ ਲੱਗਦਾ ਆਪਾਂ ਜੇ ਆਪਾਂ ਤਕਰੀਬਨ ਗੌਰ ਕਰੀਏ ਅੱਸੀ ਨੱਬੇ ਕਰੋੜ ਰੁਪਇਆ, ਸੌ ਕਰੋੜ ਦੇ ਮੈਨੂੰ ਲੱਗਦਾ ਲਗਭਗ ਆਪਾਂ ਲੋਕਾਂ ਦਾ ਕਰਵਾਤਾ ਹੋਊਗਾ। ਇਹੀ ਕਾਰਨ ਇਹ ਲੜਾਈ ਆ ਸਾਡੀ ਵੀ ਨੌਜਵਾਨ ਤੀਹ ਲੱਖ ਰੁਪਇਆ ਲੈ ਕੇ ਘਰੋਂ ਜਾਂਦਾ ਹੈ, ਉੱਥੋਂ ਖੱਟ ਕੇ ਕੁਛ ਨਹੀਂ ਆਉਂਦਾ, ਆਪੋ ਆਪਣਾ ਕਮਾ ਕੇ ਆ ਜਾਂਦਾ।
ਹਾਂਜੀ ਹਾਂਜੀ, ਬਾਹਰ ਨੂੰ।
ਸਾਡੇ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ, ਗੁਰੂਆਂ ਪੀਰਾਂ ਦੀ ਧਰਤੀ ਆ।
ਹੂੰ
ਆਹ ਦੇਖੋ ਆਹ ਕਿੰਨਾ ਇਤਿਹਾਸਕ ਪਿੰਡ ਆ, ਇੱਥੋਂ ਦੀ ਗੱਲ ਕਰੀਏ ਅਜਿਹਾ ਪੌਣ ਪਾਣੀ ਕਿਤੇ ਨਹੀਂ ਹੈਗਾ।
ਹਾਂਜੀ,
ਆਪਾਂ ਇੱਥੇ ਰਹੀਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮਨੁੱਖਤਾ ਦੀ ਸੇਵਾ ਕਰੀਏ, ਲੋਕਾਂ ਦੀ ਸੇਵਾ ਕਰੀਏ, ਆਪਸ ਦੇ ਵਿੱਚ ਮਿਲ ਜੁਲ ਕੇ ਰਹੀਏ। ਇਹੀ ਮੇਰੀ ਨੌਜਵਾਨਾਂ ਨੂੰ ਬਸ ਬੇਨਤੀ ਹੈ। ਇਹ ਨੌਜਵਾਨ ਇਸ ਦੇ ਗੱਲਾਂ 'ਤੇ ਚੱਲ ਵੀ ਰਹੇ ਨੇ। ਧੰਨਵਾਦ ਨੌਜਵਾਨਾਂ ਦਾ।
ਬਹੁਤ ਵਧੀਆ ਵਿਚਾਰ ਨੇ ਜੀ ਇਹਨਾਂ ਦੇ, ਦੇਖ ਸਕਦੇ ਤੁਸੀਂ। ਦੇਖੋ ਜੀ, ਮੇਰੇ ਜਿਹੇ ਨਿਮਾਣੇ ਜਿਹੇ ਇਨਸਾਨ ਨਾਲ ਮੇਰੇ ਜਿਹੇ ਨਿਮਾਣੇ ਜਿਹੇ ਇਨਸਾਨ ਨਾਲ ਬਹੁਤ ਵਧੀਆ ਸਪੀਚ ਕੀਤੀ ਇਹਨਾਂ ਨੇ। ਤੁਸੀਂ ਵੇਖ ਸਕਦੇ ਹੋ ਉਹਨਾਂ ਦੀ ਸੋਚ ਅਤੇ ਇਨਸਾਨ ਕਿੰਨੇ ਨਿਮਰਤਾ ਵਾਲੇ ਨੇ, ਇੱਥੋਂ ਪਤਾ ਲੱਗਦਾ ਨਾ। ਦੇਖੋ, ਹਰ ਇੱਕ ਇਨਸਾਨ ਛੇਤੀ ਦਾ ਜਿਹੜਾ ਕੋਈ ਲੀਡਰ ਹੁੰਦਾ ਨਾ, ਕੋਈ ਸਾਹਮਣੇ ਨਹੀਂ ਹੁੰਦਾ ਹੈਗਾ ਇਹ, ਹੈ ਨਾ ਜੀ। ਅਤੇ ਆਪਣੇ ਨਾਲ ਬਹੁਤ ਵਧੀਆ ਗੱਲ ਕੀਤੀ ਆ ਭਾਨਾ ਸਿੱਧੂ ਸਾਹਿਬ ਨੇ, ਅਤੇ ਤੁਸੀਂ ਵੇਖਦੀ ਵੇਖ ਸਕਦੇ ਹੋ ਹਰ ਇੱਕ ਇਨਸਾਨ ਇਹਨਾਂ ਨੂੰ ਜਾਣਦਾ ਹੀ ਹੋਊਗਾ ਵੈਸੇ ਵੀ। ਬਹੁਤ ਵਧੀਆ ਇਨਸਾਨ ਨੇ, ਤੁਸੀਂ ਵੇਖ ਸਕਦੇ ਹੋ ਆਪਣੇ ਨਾਲ ਬੈਠੇ ਨੇ ਇੱਧਰ ਪਰਮਜੀਤ ਸਿੰਘ ਜੀ। ਇਹ ਕਿੰਨਵਾਂ ਕਰਵਾ ਰਹੇ ਹੋ ਵੈਲਫੇਅਰ ਕਲੱਬ ਤੁਸੀਂ?
ਤੀਸ ਤੀਸਰਾ ਬਲੱਡ ਕੈਂਪ ਹੈ ਵੈਲਫੇਅਰ ਕਲੱਬ ਪਿੰਡ ਟੌਹੜਾ ਵੱਲੋਂ, ਅਤੇ ਹਰ ਵਾਰ ਅਸੀਂ ਸਰਕਾਰੀ ਟੀਮ ਬੁਲਾਉਂਦੇ ਹਾਂ ਜੀ।
ਅੱਛਾ ਜੀ,
ਹਾਂਜੀ, ਅਤੇ ਇਸ ਵਾਰ ਤਾਂ ਬਲੱਡ ਕੈਂਪ ਦੇ ਨਾਲ ਜਿਹੜੇ ਡੋਨਰ ਡੋਨੇਟ ਕਰ ਰਹੇ ਨੇ, ਉਹਨਾਂ ਨੂੰ ਇੱਕ ਇੱਕ ਬੂਟਾ ਵੀ ਦੇ ਰਹੇ ਹਾਂ ਵੀ ਬੂਟੇ ਵੀ ਲਾਉਣ, ਵਾਤਾਵਰਨ ਦੀ ਸੰਭਾਲ ਕਰ ਰਹੇ।
ਅੱਛਾ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਕਹਿੰਦੇ ਵਾਤਾਵਰਨ ਸਵਸਥ ਸਾਰਾ ਕੁਛ ਸਵਸਥ ਹੈ ਨਾ ਜੀ। ਵਾਤਾਵਰਨ ਜ਼ਰੂਰੀ ਆ। ਵਾਤਾਵਰਨ ਕਿਵੇਂ ਸਵਸਥ ਰਹੇਗਾ, ਕਿਵੇਂ ਸਾਫ਼ ਸੁਥਰਾ ਰਹੇਗਾ? ਜੇਕਰ ਅਸੀਂ ਵੱਧ ਤੋਂ ਵੱਧ ਬੂਟੇ ਲਗਾਵਾਂਗੇ, ਦਰੱਖਤ ਲਗਾਵਾਂਗੇ, ਉਸ ਦੇ ਨਾਲ ਸਾਡਾ ਜਿਹੜਾ ਵਾਤਾਵਰਨ ਆ ਬਹੁਤ ਵਧੀਆ ਸਾਫ਼ ਸੁਥਰਾ ਰਹੇਗਾ। ਇਸ ਦੇ ਵਿੱਚ ਨਾ ਜਿਹੜੇ ਬੂਟੇ ਨੇ, ਦਰੱਖਤ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਇਹਨਾਂ ਦੇ ਨਾਲ ਜਿਸ ਨਾਲ ਦੇਖੋ ਜੀ, ਇਹ ਆਪਾਂ ਇੱਕ ਗੱਲ ਕਰਦੇ ਹਾਂ, ਜਿਵੇਂ ਅਸੀਂ ਸਾਹ ਲੈਂਦੇ ਹਾਂ, ਸਾਹ ਅਸੀਂ ਕਿੱਥੋਂ ਲੈਂਦੇ ਹਾਂ? ਇਹ ਜਿਹੜਾ ਦਰੱਖਤ ਨੇ ਇਹਨਾਂ ਤੋਂ ਅਸੀਂ ਸਾਹ ਲੈਂਦੇ ਹਾਂ, ਬੂਟਿਆਂ ਤੋਂ, ਦਰੱਖਤਾਂ ਤੋਂ। ਹੁਣ ਦਰੱਖਤ ਆਪਾਂ ਨੂੰ ਲਗਾਉਣੇ ਚਾਹੀਦੇ ਨੇ ਹਰ ਇੱਕ ਇਨਸਾਨ ਨੂੰ। ਜਿਵੇਂ ਕਿ ਇੱਕ ਦਰੱਖਤ ਪੰਜਾਹ ਸਾਲ ਦੇ ਵਿੱਚ ਪਲਦਾ ਏ, ਵੱਡਾ ਹੁੰਦਾ ਏ, ਉਹ ਇੱਕ ਛੋਟਾ ਜਿਹੜਾ ਉਸਦੇ ਅੱਗੇ ਬੂਟਾ ਨਾ ਕੋਈ ਇੱਕ ਬੂਟਾ ਵੱਡਾ ਬੂਟਾ ਜਿਹੜਾ ਜਿਵੇਂ ਵੱਡਾ ਦਰੱਖਤ ਆ, ਉਸਦੇ ਅੱਗੇ ਨਾ ਇੱਕ ਛੋਟਾ ਜਿਹਾ ਬੂਟਾ ਉਹ ਹਜ਼ਾਰ ਦੇ ਬਰਾਬਰ ਆ। ਜਿਹੜੇ ਇਹ ਇੱਕ ਚੁੰਬਕ ਦੇ ਵਾਂਗ ਕੰਮ ਕਰਦੇ ਨੇ, ਜਦੋਂ ਪੌਣਾਂ ਆਉਂਦੀਆਂ ਨੇ, ਮਾਨਸੂਨ ਪੌਣਾਂ ਆਉਂਦੀਆਂ ਨੇ, ਤਾਂ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਏ ਦਰੱਖਤਾਂ ਦਾ। ਇੱਕ ਚੁੰਬਕ ਖਿੱਚ ਹੁੰਦੀ ਹੈ ਇਹਨਾਂ ਦੇ ਵਿੱਚ, ਜੋ ਕਿ ਮੀਂਹ ਦਾ ਕਾਰਨ ਜਿਵੇਂ ਬਣਦਾ। ਆਪਾਂ ਕਹਿੰਦੇ ਅੱਗੇ ਵਾਂਗੂ ਮੀਂਹ ਨਹੀਂ ਪੈਂਦੇ ਹੈਗੇ। ਪਹਿਲਾਂ ਜੇ ਸੋਚਿਆ ਜਾਵੇ, ਪਹਿਲਾਂ ਦੇ ਸਮੇਂ ਦੇ ਵਿੱਚ ਦਰੱਖਤ ਵੀ ਬਹੁਤ ਜ਼ਿਆਦਾ ਹੁੰਦੇ ਸੀਗੇ ਅਤੇ ਅੱਜ ਦੇ ਸਮੇਂ ਦੇ ਵਿੱਚ ਦਰੱਖਤ ਨਹੀਂ ਰਹੇ ਹੈਗੇ। ਠੀਕ ਹੈ ਜੀ, ਇਹੀ ਕਾਰਨ ਆ। ਦਰੱਖਤਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿਸ ਕਰਕੇ ਸਾਨੂੰ ਸਾਹ ਲੈਣ ਦੇ ਲਈ ਬਹੁਤ ਜ਼ਰੂਰੀ ਆ। ਸਾਹ ਸਾਨੂੰ ਕਿੱਥੋਂ ਮਿਲਦਾ ਏ? ਇਹ ਦਰੱਖਤਾਂ ਤੋਂ ਹੀ ਮਿਲਦਾ ਏ, ਜੋ ਕਿ ਭਾਨਾ ਸਿੱਧੂ ਸਾਹਿਬ ਨੇ ਇਹਨਾਂ ਨੂੰ ਬਹੁਤ ਕਲੀਅਰ ਗੱਲ ਕੀਤੀ ਆ। ਬਾਕੀ ਜਿਹੜਾ ਖੂਨਦਾਨ ਕੈਂਪ ਆ ਲੱਗਿਆ ਹੋਇਆ ਅੱਜ ਪਿੰਡ ਟੌਹੜੇ, ਅਸੀਂ ਅੱਜ ਉੱਥੇ ਪਹੁੰਚੇ ਹੋਏ ਹਾਂ। ਉਸ ਸਮੇਂ ਮੌਕੇ 'ਤੇ ਪਹੁੰਚੇ ਹੋਏ ਨੇ ਭਾਨਾ ਸਿੱਧੂ ਸਾਹਿਬ ਆਪਣੇ ਨਾਲ। ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਇੱਧਰ ਦੇਖੋ ਵੀਰ ਜੀ ਨਾਲ। ਹਾਂਜੀ, ਦਿਖਾਈ ਚਲੋ, ਕਰੀ ਚਲੋ, ਕੋਈ ਗੱਲ ਨਹੀਂ। ਬਹੁਤ ਆਪਣੇ ਕੈਮਰਾਮੈਨ ਦਾ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਇਹ ਵੀਰ ਵੀ ਕਬੱਡੀ ਦੇ ਪਲੇਅਰ ਨੇ, ਬਹੁਤ ਵਧੀਆ। ਹਾਂਜੀ, ਨਾਮ ਕੀ ਹੈ ਇਹਨਾਂ ਦਾ ਪਲੇਅਰ ਦਾ ਜੀ ਵੀਰੇ?
ਇਹ ਵੀ ਰਣ ਸਿੰਘ ਨੇ, ਉਹ ਮੋਨਾ ਪਟਾਲਾ।
ਮੋਹਣਾ ਪਟਾਲ ਸਾਹਿਬ ਪਹੁੰਚੇ ਹੋਏ ਨੇ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਵਿੱਚ। ਦੇਖੋ ਅੱਜ ਤੁਸੀਂ ਵੇਖ ਸਕਦੇ ਹੋ ਆਪਣੇ ਨਾਲ ਭਾਨਾ ਸਿੱਧੂ ਸਾਹਿਬ ਨਾਲ। ਸਾਹਿਬ ਜੀ ਬਹੁਤ ਹੀ ਵਧੀਆ ਇਨਸਾਨ ਨੇ, ਜੋ ਕਿ ਬਹੁਤ ਹੀ ਵਧੀਆ ਸੁੱਚੀ ਸੁੱਚੀ ਸੋਚ ਦੇ, ਸੱਚੀ ਸੁੱਚੀ ਸੋਚ ਦੇ ਇਨਸਾਨ ਨੇ। ਇਹ ਰੱਬੀ ਰੂਹਾਂ ਨੇ, ਉਹ ਜਿਹੜਾ ਕੁਝ ਕਹਿੰਦੇ ਨੇ ਹੋ ਜਾਂਦਾ ਉਹ ਕੰਮ। ਬਹੁਤ ਵਧੀਆ ਉਪਰਾਲੇ ਕਰਦੇ ਨੇ, ਜਿਹੜੇ ਕਿ ਇਹਨਾਂ ਦੇ ਉਪਰਾਲੇ ਨੇ। ਹਰ ਇੱਕ ਇਨਸਾਨ ਨੂੰ ਇਹਨਾਂ ਦੇ ਦੱਸੇ ਰਸਤੇ ਪਰ ਚੱਲਣਾ ਚਾਹੀਦਾ ਹੈ। ਹਰ ਇੱਕ ਇਨਸਾਨ ਨੂੰ ਇਹਨਾਂ ਦੇ ਦੱਸੇ ਹੋਏ ਰਸਤੇ ਦੇ ਉੱਪਰ ਚੱਲਣਾ ਚਾਹੀਦਾ ਹੈ। ਬਹੁਤ ਵੱਡਾ ਯੋਗਦਾਨ ਅੱਜ ਪਹੁੰਚੇ ਹੋਏ ਆ ਪਿੰਡ ਟੌਹੜੇ। ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਵੈਲਫੇਅਰ ਕਲੱਬ ਦੇ, ਜੋ ਕਿ ਇਹ ਸਾਰੇ ਨੌਜਵਾਨ ਤੁਸੀਂ ਵੇਖ ਸਕਦੇ ਹੋ ਪ੍ਰਧਾਨ ਨੇ ਇਹ ਆਪਣੇ ਬਰਿੰਦਰ ਟੌਹੜਾ ਸਾਹਿਬ, ਤੁਸੀਂ ਵੇਖ ਸਕਦੇ ਹੋ। ਦੇਖੋ ਜੀ, ਆਪ ਸੇਵਾ ਕਰ ਰਹੇ ਨੇ ਇਹ। ਇਹ ਰੂਬੀ ਰੂਹਾਂ ਨੇ, ਬਹੁਤ ਵਧੀਆ ਇਨਸਾਨ ਨੇ ਵੀ। ਇਹ ਵੱਧ ਤੋਂ ਵੱਧ ਦੇਖੋ ਜੀ ਰੁੱਖ ਲਗਾਉਂਦੇ ਨੇ, ਜਦੋਂ ਵੀ ਆਪਾਂ ਇਹਨਾਂ ਦੀ ਵੀਡੀਓ ਵੀ ਕਰਾਂਗੇ ਆਪਾਂ। ਹਾਂਜੀ, ਤੁਸੀਂ ਆਪਣੇ ਚੈਨਲ 'ਤੇ ਵੇਖ ਰਹੇ ਹੋ, ਇਸ ਸਮੇਂ ਪਹੁੰਚੇ ਹੋਏ ਆ ਪਿੰਡ ਟੌਹੜੇ। ਲੋ ਵੀਰ ਜੀ,
ਕਿੰਨੇ ਵਾਰ ਪ੍ਰਧਾਨ ਬਣ ਗਏ ਸੀਗੇ ਜੀ? ਢਾਈ ਸਾਲ।
ਆਪਣਾ ਨਾਂ ਕੀ ਹੈ ਵੀਰ ਜੀ?
ਮੈਨੂੰ ਹਰਪ੍ਰੀਤ ਹੈ ਜੀ।
ਹਰਪ੍ਰੀਤ ਸਿੰਘ ਆ। ਤੇ ਵੀਰ ਉਹਨਾਂ ਦਾ
ਕੋਈ ਨਹੀਂ, ਕੋਈ ਨਹੀਂ ਬਾਈ ਦਾ ਨੌ।
ਕੀ ਨਾਮ ਹੈ ਇਹਨਾਂ ਦਾ ਵੀਰ ਜੀ? ਕਬੱਡੀ ਦੇ ਪਲੇਅਰ ਨੇ ਜਿਹੜੇ?
ਰਣ ਸਿੰਘ ਰਣ ਸਿੰਘ ਦਿੜਬਾ।
ਹਰਪ੍ਰੀਤ ਰਣ ਸਿੰਘ ਜੋਧਾ। ਕਿਹੜੀ ਪਿੰਡ ਤੋਂ ਜੀ?
ਰਣ ਸਿੰਘ ਦਿੜਬਾ।
ਦਿੜਬਾ, ਦਿੜਬੇ ਤੋਂ ਪਹੁੰਚੇ ਹੋਏ ਨੇ ਵੀਰ ਇਹ। ਇਹ ਵੀਰ ਪਹੁੰਚੇ ਹੋਏ ਨੇ ਦਿੜਬੇ ਤੋਂ, ਰਣ ਸਿੰਘ ਜੀ, ਜੋ ਕਿ ਕਬੱਡੀ ਦੇ ਪਲੇਅਰ ਬਹੁਤ ਵਧੀਆ ਨੇ। ਤੁਸੀਂ ਵੇਖ ਸਕਦੇ ਹੋ ਮੱਲਾਂ ਮਾਰਦੇ ਨੇ ਜਿੱਥੇ ਜਾਂਦੇ ਨੇ। ਇਹ ਉਹ ਇਨਸਾਨ ਨੇ, ਇਹਨਾਂ 'ਤੇ ਵੀ ਕਿਰਪਾ ਇੱਕ ਪਰਮਾਤਮਾ ਦੀ ਆ, ਐਵੇਂ ਨਹੀਂ ਦੁਨੀਆ 'ਚ ਚਰਚੇ ਹੁੰਦੇ ਹੈਗੇ।